ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ ਸਵਾਗਤ ਕਰਦੀ ਹਾਂ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ ਜੀ। ਤੇ ਹਾਂਜੀ, ਦਿਨ ਹੈਗਾ ਜੀ ਵੀਰਵਾਰ ਦਾ, ਟਾਈਮ ਜਿਹੜਾ ਹੋ ਚੁੱਕਿਆ ਸਵੇਰ ਦਾ, ਸਾਢੇ ਕੁ ਛੇ ਦਾ ਟਾਈਮ ਆ। ਤੇ ਮੇਰੇ ਇਹ ਰਾਤ ਵਾਲੇ ਜਿਹੜੇ ਬਰਤਨ ਪਏ ਸੀਗੇ, ਰਾਤ ਨੂੰ ਜਿਵੇਂ ਸਾਫ਼ ਕਰਕੇ ਬਰਤਨ ਤੇ ਮੈਂ ਟੋਕਰੀ ਦੇ ਵਿੱਚ ਰੱਖ ਕੇ ਤੇ ਉਸੇ ਤਰ੍ਹਾਂ ਢੱਕ ਦਿੰਦੀ ਹੁੰਦੀ ਹਾਂ, ਤੇ ਸਵੇਰੇ ਮੈਂ ਰੈਕ ਦੇ ਵਿੱਚ ਤਾਂ ਚਿਣ ਦਿੰਦੀ ਹੁੰਦੀ ਹਾਂ। ਤੇ ਲਓ ਜੀ, ਹੁਣ ਮੈਂ ਭਾਂਡੇ ਵੀ ਚਿਣ ਤੇ, ਤੇ ਇੱਧਰ ਮੈਂ ਰੱਖੇ ਸੀਗੇ ਮਟਰ ਤੇ ਆਲੂ, ਜਾਣੀ ਕਿ ਰੱਖਤੇ ਸੀਗੇ ਉਬਲਣ ਵਾਸਤੇ, ਤੇ ਨਾਲ ਮੈਂ ਪਿਆਜ਼ ਤੇ ਟਮਾਟਰ ਵੀ ਬਰੀਕ ਬਰੀਕ ਕੱਟ ਲਿਆ ਸੀਗਾ, ਕਿਉਂਕਿ ਅਰਸ਼ਨੂਰ ਵਾਸਤੇ ਮੈਂ ਬਣਾਉਣੀ ਸੀ ਸਬਜ਼ੀ। ਤੇ ਜਦ ਤੱਕ ਮੇਰੇ ਆਲੂ ਤੇ ਮਟਰ ਉਬਲ ਰਹੇ ਨੇ ਤੇ ਮੈਂ ਇੱਥੇ ਨੂਰ ਦੀ ਯੂਨੀਫਾਰਮ ਪ੍ਰੈਸ ਕਰ ਦਿੰਦੀ ਹਾਂ। ਮੈਂ ਕਿਹਾ ਕਿ ਤਾਂ ਉਹਨਾਂ ਨੂੰ ਉਬਲਣ ਵਾਸਤੇ ਰੱਖਤਾ ਕਿ ਇਸ ਤਰ੍ਹਾਂ ਸਬਜ਼ੀ ਜਿਹੜੀ ਉਹ ਜਲਦੀ ਬਣ ਜੂਗੀ। ਤੇ ਨਾਲੇ ਮੈਂ ਸੁੱਕੀ ਸਬਜ਼ੀ ਬਣਾਉਣੀ ਸੀ ਆਲੂ ਮਟਰ ਦੀ, ਤਰੀ ਵਾਲੀ ਨਹੀਂ ਬਣਾਉਣੀ ਸੀਗੀ, ਕਿਉਂਕਿ ਟਿਫਨ ਦੇ ਵਿੱਚ ਫਿਰ ਔਖਾ ਹੋ ਜਾਂਦਾ ਤਰੀ ਵਾਲੀ ਸਬਜ਼ੀ ਦਾ। ਤੇ ਲਓ ਜੀ, ਆਪਾਂ ਹੁਣ ਕਰ ਦਈਏ ਯੂਨੀਫਾਰਮ ਪ੍ਰੈਸ। ਤੇ ਹਾਂਜੀ, ਲਓ ਜੀ, ਆਪਾਂ ਯੂਨੀਫਾਰਮ ਪ੍ਰੈਸ ਕਰਤੀ ਸੀਗੀ। ਮੈਂ ਯੂਨੀਫਾਰਮ ਪ੍ਰੈਸ ਕਰਕੇ ਰੱਖਿਆ ਸੀ, ਤੇ ਉਸ ਤੋਂ ਬਾਅਦ ਮੈਂ ਨਾਲ ਦੀ ਨਾਲ ਲੱਗ ਗਈ ਸਬਜ਼ੀ ਨੂੰ ਤੜਕਾ ਲਗਾਉਣ। ਹੁਣ ਮੈਂ ਇੱਥੇ ਤੜਕਾ ਭੁੰਨ ਰਹੀ ਹਾਂ। ਮੈਂ ਬਰੀਕ ਬਰੀਕ ਹੀ ਕੱਟ ਲਿਆ ਸੀਗਾ ਪਿਆਜ਼ ਤੇ ਟਮਾਟਰ, ਤੇ ਕਿਉਂਕਿ ਮੈਂ ਸੁੱਕੀ ਸਬਜ਼ੀ ਹੀ ਬਣਾਉਣੀ ਹੈ। ਤੇ ਇੱਧਰ ਜਿਹੜੇ ਮਟਰ ਤੇ ਆਲੂ ਉਹ ਵੀ ਉਬਾਲ ਲਏ ਸੀਗੇ, ਤੇ ਹੁਣ ਆਪਾਂ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਕਰਕੇ ਮਿਕਸ ਤੇ ਸਬਜ਼ੀ ਨੂੰ ਤੜਕਾ ਲਗਾ ਦਿੰਦੇ ਹਾਂ, ਜਾਣੀ ਕਿ ਸਬਜ਼ੀ ਬਣ ਜੂਗੀ ਆਪਣੀ। ਤੇ ਹਾਂਜੀ, ਲਓ ਜੀ, ਆਪਣੀ ਜਿਹੜੀ ਸਬਜ਼ੀ ਸੀਗੀ ਉਹ ਬਣ ਚੁੱਕੀ ਸੀਗੀ, ਤੇ ਮੈਂ ਪਰੌਂਠੇ ਵੀ ਬਣਾਤੇ ਸੀਗੇ ਨੂਰ ਵਾਸਤੇ। ਤੇ ਹੁਣ ਮੈਂ ਕਰਦੀ ਹਾਂ ਉਹਦਾ ਟਿਫਨ ਪੈਕ। ਤੇ ਸਬਜ਼ੀ ਠੰਡੀ ਹੋਣ ਵਾਸਤੇ ਮੈਂ ਰੱਖ ਦਿੱਤੀ ਸੀ ਕੌਲੀ ਦੇ ਵਿੱਚ ਥੋੜ੍ਹੀ ਜਿਹੀ ਕੱਢ ਕੇ, ਤੇ ਹੁਣ ਆਪਾਂ ਟਿਫਨ ਦੇ ਵਿੱਚ ਪਾਤੀ ਆ। ਤਾਂ ਸਲਾਦ ਦੇ ਵਿੱਚ ਮੈਂ ਕੱਟ ਰਹੀ ਹਾਂ ਖੀਰਾ, ਤੇ ਖੀਰਾ ਕੱਟ ਕੇ ਪਾ ਦਿੰਦੀ ਹੁੰਦੀ ਨਾਲ। ਤਕਰੀਬਨ ਜ਼ਿਆਦਾਤਰ ਉਹ ਖੀਰਾ ਹੀ ਖਾਂਦਾ, ਹੋਰ ਤਾਂ ਕੁਛ ਖਾਂਦਾ ਨਹੀਂ ਹੈਗਾ। ਤੇ ਖੀਰਾ ਮੈਂ ਪਾ ਦਿੰਦੀ ਹੁੰਦੀ ਹਾਂ ਨਾਲ ਕੱਟ ਕੇ, ਤੇ ਧੋ ਕੇ ਮੈਂ ਪਹਿਲਾਂ ਹੀ ਫਰਿੱਜ ਦੇ ਵਿੱਚ ਰੱਖਤਾ ਸੀਗਾ, ਜਾਣੀ ਕਿ ਟਮਾਟਰ ਤੇ ਖੀਰੇ ਵਗੈਰਾ। ਤੇ ਹਾਂਜੀ, ਲਓ ਜੀ, ਆਪਾਂ ਟਿਫਨ ਕਰਤਾ ਅਰਸ਼ਨੂਰ ਦਾ ਤਿਆਰ, ਤੇ ਹੁਣ ਅਰਸ਼ਨੂਰ ਜਾਊਗਾ ਸਕੂਲ, ਤੇ ਆਪਾਂ ਕਰਦੇ ਹਾਂ ਆਪਣੇ ਬਾਕੀ ਕੰਮਕਾਰ। ਪਰ ਉਸ ਤੋਂ ਪਹਿਲਾਂ ਮੈਂ ਇੱਥੇ ਚਾਹ ਪੀ ਕੇ ਫਿਰ ਜਾਊਂਗੀ ਪਹਿਲਾਂ ਮੱਝਾਂ ਵਾਲੀ ਸਾਈਡ। ਤੇ ਹਾਂਜੀ, ਲਓ ਜੀ, ਚਾਹ ਪੀਣ ਤੋਂ ਬਾਅਦ ਤੇ ਫਿਰ ਮੈਂ ਲੱਗ ਗਈ ਸੀਗੀ ਮੱਝਾਂ ਨੂੰ ਨਵਾਉਣ, ਤੇ ਗੋਹਾ ਵਗੈਰਾ ਤੇ ਇੱਥੋਂ ਸੁੰਬਰ ਕੇ ਪਹਿਲਾਂ ਹੀ ਮੈਂ ਚੱਕ ਲਿਆ ਸੀਗਾ। ਤੇ ਹੁਣ ਮੈਂ ਇੱਥੇ ਮੱਝਾਂ ਨੂੰ ਨਵਾ ਰਹੀ ਹਾਂ, ਤੇ ਮੱਝਾਂ ਨੂੰ ਨਵਾ ਪਿਆ ਕੇ ਤੇ ਇੱਧਰੋਂ ਆਪਾਂ ਜਿਹੜਾ ਕੰਮ ਖਤਮ ਕਰਕੇ ਫਿਰ ਬਾਕੀ ਕੰਮ ਕਾਰ ਕਰਦੇ ਹਾਂ, ਕਿਉਂਕਿ ਜਿਸ ਤਰ੍ਹਾਂ ਬੱਚੇ ਨੂੰ ਹੈ ਨਾ ਟਾਈਮ ਸਿਰ ਤਿਆਰ ਕਰਕੇ, ਹੈ ਨਾ, ਉਹਦਾ ਟਿਫਨ ਤਿਆਰ ਕਰਕੇ ਉਹਨੂੰ ਸਕੂਲ ਭੇਜਣਾ ਜ਼ਰੂਰੀ ਆ, ਉਨਾ ਹੀ ਜ਼ਰੂਰੀ ਇਹਨਾਂ ਵੱਲੋਂ ਹੈ ਨਾ ਦੇਖਭਾਲ ਕਰਨੀ ਇਹਨਾਂ ਦੀ ਵੀ ਜ਼ਰੂਰੀ ਆ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਪਾਣੀ ਪਾਣੀ ਪਿਆ ਕੇ, ਨਵਾ ਕੇ ਇੱਧਰੋਂ ਸਾਫ਼ ਸਫਾਈ ਕਰਦੇ ਹਾਂ।
ਤੇ ਹਾਂਜੀ ਲਓ ਜੀ, ਮੈਂ ਮੱਝਾਂ ਨੂੰ ਨਵਾ ਪਿਆ ਕੇ ਆ ਗਈ ਸੀ ਉੱਧਰੋਂ ਕੰਮ ਖਤਮ ਕਰਕੇ, ਤੇ ਉਸ ਤੋਂ ਬਾਅਦ ਮੈਂ ਲੱਗੀ ਸੀ ਹੁਣ ਇੱਥੇ ਵਿਹੜਾ ਸੁੰਬਰਨ। ਵਿਹੜਾ ਵੀ ਸੁੰਬਰਨ ਵਾਲਾ ਬਾਕੀ ਸੀਗਾ ਹਾਲੇ, ਤੇ ਹੁਣ ਮੈਂ ਪਹਿਲਾਂ ਵਿਹੜਾ ਸੁੰਬਰਦੀ ਹਾਂ। ਤੇ ਕੱਪੜੇ ਵੀ ਮੈਂ ਧੋ ਲਏ ਸੀਗੇ, ਜਾਣੀ ਕਿ ਪਸ਼ੂ ਨਵਾ ਕੇ ਜਦੋਂ ਮੈਂ ਆਈ ਸੀ ਉੱਧਰੋਂ, ਤੇ ਮੈਂ ਉਸ ਤੋਂ ਬਾਅਦ ਕੱਪੜੇ ਵੀ ਧੋ ਲਏ ਸੀਗੇ, ਤੇ ਪਰ ਮੈਂ ਸੁੱਕਣੇ ਨਹੀਂ ਪਾਏ ਸੀਗੇ ਤਣੀ ਦੇ ਉੱਪਰ, ਕਿਉਂਕਿ ਫਿਰ ਮੈਂ ਵਿਹੜਾ ਸੁੰਬਰਨ ਵਾਲਾ ਸੀਗਾ ਮੇਰਾ ਹਾਲੇ। ਮੈਂ ਕਿਹਾ ਪਹਿਲਾਂ ਮੈਂ ਵਿਹੜਾ ਸੁੰਬਰ ਲਾਂ, ਕਿਉਂਕਿ ਫਿਰ ਹੈ ਨਾ ਮਿੱਟੀ ਘੱਟਾ ਜਿਹਾ ਉੱਡ ਕੇ ਤੇ ਉਹ ਕੱਪੜਿਆਂ ਦੇ ਉੱਪਰ ਪਊਗਾ, ਤਾਂ ਕਰਕੇ ਹੁਣ ਪਹਿਲਾਂ ਮੈਂ ਵਿਹੜਾ ਸੁੰਬਰ ਲਾਂ। ਤੇ ਤੇ ਹਾਂਜੀ ਲਓ ਜੀ, ਵਿਹੜਾ ਸੁੰਬਰਨ ਤੋਂ ਬਾਅਦ ਤੇ ਫਿਰ ਮੈਂ ਕੱਪੜੇ ਵਗੈਰਾ ਸੁੱਕਣੇ ਪਾ ਦਿੱਤੇ ਸੀਗੇ, ਤੇ ਉਸ ਤੋਂ ਬਾਅਦ ਲੱਗ ਗਈ ਅੰਦਰ ਦੀ ਸਾਫ਼ ਸਫਾਈ ਕਰਨ। ਤੇ ਹੁਣ ਮੈਂ ਪਹਿਲਾਂ ਅੰਦਰੋਂ ਨਿਬੇੜਦੀ ਹਾਂ ਕੰਮ ਆਪਣਾ ਸਾਫ਼ ਸਫਾਈਆਂ ਦਾ। ਤੇ ਆਪਾਂ ਬੈੱਡ ਸ਼ੀਟ ਜਿਹੜੀ ਮੈਂ ਚੇਂਜ ਕਰਨੀ ਸੀਗੀ ਅੱਜ, ਵੈਸੇ ਤਾਂ ਮੈਂ ਕੱਲ੍ਹ ਹੀ ਇਹ ਵਿਛਾਈ ਸੀਗੀ ਬੈੱਡ ਸ਼ੀਟ ਧੋਤੀ ਹੋਈ, ਪਰ ਸਵੇਰੇ ਨਾ ਅਰਸ਼ਨੂਰ ਤੋਂ ਰੋਟੀ ਖਾਣ ਲੱਗਾ ਸੀਗਾ ਤੇ ਉਹਦੇ ਤੋਂ ਥੋੜ੍ਹੀ ਜਿਹੀ ਸਬਜ਼ੀ ਡਿੱਗ ਗਈ ਸੀਗੀ, ਤੇ ਫਿਰ ਉਹ ਮੁੜ ਕੇ ਦਾਗ ਪੈ ਜਾਂਦਾ, ਤਾਂ ਕਰਕੇ ਮੈਂ ਕਿਹਾ ਚੱਲ ਮੈਨੂੰ ਚੇਂਜ ਹੀ ਕਰ ਦਿੰਦੀ ਹਾਂ। ਤੇ ਲਓ ਜੀ, ਆਪਾਂ ਨਵੀਂ ਬੈੱਡ ਸ਼ੀਟ ਜਿਹੜੀ ਵਿਛਾ ਰਹੇ ਹਾਂ। ਤੇ ਮੈਂ ਬੈੱਡ ਸ਼ੀਟ ਵਿਛਾ ਕੇ ਜਾਣੀ ਕਿ ਸਾਰੀ ਆਪਾਂ ਝਾੜੂ ਪੂੰਝ ਕਰਕੇ ਸੈਟਿੰਗ ਕਰਕੇ ਤੇ ਹੁਣ ਲੱਗੇ ਹਾਂ ਝਾੜੂ ਲਗਾਉਣ। ਤੇ ਹੁਣ ਪਹਿਲਾਂ ਮੈਂ ਇੱਥੇ ਝਾੜੂ ਲਗਾ ਦਿਆਂ। ਤੇ ਹਾਂਜੀ ਲਓ ਜੀ, ਇੱਥੇ ਆਪਣਾ ਜਿਹੜਾ ਸਾਰਾ ਏ ਟੂ ਜ਼ੈਡ ਸਵੇਰ ਦਾ ਜਿਹੜਾ ਕੰਮ ਸੀਗਾ ਉਹ ਨਿਬੜ ਚੁੱਕਿਆ, ਤੇ ਟਾਈਮ ਇੱਥੇ ਹੋ ਗਿਆ ਜੀ ਗਿਆਰਾਂ ਵਜੇ ਦਾ। ਦੇਖੋ ਜੀ, ਆਪਾਂ ਪਸ਼ੂ ਵੀ ਨਵਾ ਪਿਆ ਕੇ ਇੱਧਰੋਂ ਸਾਫ਼ ਸਫਾਈ ਵੀ ਕਰਤੀ, ਵਿਹੜੇ ਦੀ ਸਾਫ਼ ਸਫਾਈ ਵੀ ਕਰਤੀ, ਕੱਪੜੇ ਵੀ ਧੋ ਕੇ ਸੁੱਕਣੇ ਪਾ ਦਿੱਤੇ ਨੇ, ਤੇ ਅੰਦਰਾਂ ਦੀ ਜਿਹੜੀ ਸਾਫ਼ ਸਫਾਈ ਆਪਣੀ ਉਹ ਵੀ ਹੋ ਗਈ ਆ, ਯਾਨੀ ਕਿ ਪੋਚਾ ਵਗੈਰਾ ਲਗਾਤਾ ਸਾਰਾ ਆਪਾਂ, ਡਸਟਿੰਗ ਵਗੈਰਾ ਹੋ ਚੁੱਕੀ ਆ। ਤੇ ਜਦੋਂ ਘਰ ਵਧੀਆ ਹੈ ਨਾ ਇਸ ਤਰ੍ਹਾਂ ਸਾਫ਼ ਸਾਫ਼ ਹੋ ਜਾਂਦਾ ਤਾਂ ਬਹੁਤ ਵਧੀਆ ਲੱਗਦਾ। ਦੇਖੋ ਜੀ, ਆਪਣੀ ਕਿਚਨ ਵੀ ਸਾਫ਼ ਹੋ ਚੁੱਕੀ ਹੈ, ਯਾਨੀ ਕਿ ਰਸੋਈ ਵੀ ਆਪਾਂ ਬਿਲਕੁਲ ਸਾਫ਼ ਕਰ ਦਿੱਤੀ ਹੈ। ਤੇ ਉਸ ਤੋਂ ਬਾਅਦ ਫਿਰ ਇੱਥੇ ਟਾਈਮ ਜਿਹੜਾ ਹੈਗਾ ਜੀ ਤਿੰਨ ਵਜੇ ਦਾ, ਤੇ ਮੱਝਾਂ ਨੂੰ ਲੱਗੀ ਸੀ ਮੈਂ ਸੰਨੀ ਕਰਨ, ਤੇ ਜਾਣੀ ਕਿ ਸੰਨੀ ਕਰ ਲਈ ਸੀ, ਤੇ ਦਾਣਾ ਲਾਉਣ ਵਾਲਾ ਬਾਕੀ ਸੀਗਾ, ਜਾਣੀ ਕਿ ਖਲ ਰਲਾ ਲਈ। ਹੁਣ ਦਾਣਾ ਲਾ ਕੇ ਤੇ ਆਪਾਂ ਮੱਝਾਂ ਨੂੰ ਬੰਨ੍ਹ ਦਿੰਨੇ ਆ।
ਤੇ ਸੰਨੀ ਜਾਣੀ ਕਿ ਖਲ ਮੈਂ ਪਹਿਲਾਂ ਹੀ ਰਲਾਤੀ ਸੀਗੀ ਤੇ ਅੱਜ ਨਵੀਂ ਤੂੜੀ ਪਾਈ ਆ। ਨਵੀਂ ਤੂੜੀ ਪਾਈ ਹੈ। ਨਵੀਂ ਤੂੜੀ ਜਦੋਂ ਨਵੀਂ ਤੂੜੀ ਦੇ ਵਿੱਚ ਆਪਾਂ ਜਦੋਂ ਖਲ ਦਾਣਾ ਰਲਾਉਂਦੇ ਹਾਂ ਹੈ ਨਾ, ਤਾਂ ਆਪ ਨੂੰ ਵੀ ਕਿੰਨਾ ਵਧੀਆ ਲੱਗਦਾ ਅਤੇ ਪਸ਼ੂ ਵੀ ਬੜੇ ਖੁਸ਼ ਹੋ ਕੇ ਖਾਂਦੇ, ਚਾਅ ਨਾਲ ਖਾਂਦੇ ਆ। ਪਰ ਇਸ ਵਾਰੀ ਪਤਾ ਕੀ ਹੈ ਜੀ, ਨਵੀਆਂ ਤੂੜੀਆਂ ਜਿਹੜੀਆਂ ਅਤੇ ਇਹਦੇ ਵਿੱਚ ਰੀਣ ਜ਼ਿਆਦਾ ਇਸ ਵਾਰੀ, ਕਿਉਂਕਿ ਲਾਣ ਜ਼ਿਆਦਾ ਸੁੱਕਿਆ ਹੋਇਆ ਅਤੇ ਇਸ ਕਰਕੇ ਰੀਣ ਜ਼ਿਆਦਾ ਹੈ ਅਤੇ ਛਾਣ ਕੇ ਹੀ ਤੂੜੀ ਪਾਉਣੀ ਪਿਆ ਕਰਨੀ ਆ। ਪਰ ਅੱਜ ਤਾਂ ਫਿਲਹਾਲ ਮੈਂ ਇਸ ਤਰ੍ਹਾਂ ਹੀ ਪਾਤੀ, ਪਰ ਹੁਣ ਆਪਾਂ ਛਾਣ ਕੇ ਪਾਇਆ ਕਰਾਂਗੇ, ਛਾਣਨਾ ਬਣਾਉਂਦੇ ਹਾਂ। ਅਤੇ ਲਓ ਜੀ, ਆਪਾਂ ਮੱਝਾਂ ਨੂੰ ਦਾਣਾ ਵਗੈਰਾ ਲਾ ਕੇ ਸੰਨੀ ਕਰਕੇ ਅਤੇ ਹੁਣ ਆਪਾਂ ਮੱਝਾਂ ਨੂੰ ਬੰਨ੍ਹ ਦਿੰਦੇ ਹਾਂ। ਅਤੇ ਹਾਂਜੀ, ਬਾਕੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਮੈਨੂੰ ਸਪੋਰਟ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਆਪਣੇ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢਦੇ ਹੋ ਹੈ ਨਾ, ਤਾਂ ਮੇਰਾ ਵਲੋਗ ਦੇਖਦੇ ਹੋ, ਬਹੁਤ ਬਹੁਤ ਧੰਨਵਾਦ। ਅਤੇ ਲਓ ਜੀ, ਆਪਾਂ ਮੱਝਾਂ ਨੂੰ ਬੰਨ੍ਹਣ ਤੋਂ ਬਾਅਦ ਅਤੇ ਫਿਰ ਲੱਗ ਗਏ ਸੀ ਨਾਲ ਦੀ ਨਾਲ ਇੱਥੋਂ ਗੋਹਾ ਚੱਕਣ। ਅਤੇ ਗੋਹਾ ਇੱਧਰੋਂ ਮੈਂ ਚੱਕ ਕੇ ਅੱਜ ਗਲੀ ਦੇ ਵਿੱਚ ਹੀ ਪੱਥੂੰਗੀ। ਅਤੇ ਇੱਧਰ ਕਿਉਂਕਿ ਥਾਂ ਹੈਗਾ ਸੀਗਾ ਅਤੇ ਅੱਜ ਮੈਂ ਕਿਹਾ ਚਲੋ ਜਿਹੜੇ ਕੋਈ ਦੋ ਬੱਠਲ ਹੈਗੇ ਇੱਥੇ ਪੱਥ ਦਿੰਦੇ ਹਾਂ, ਕਿਉਂਕਿ ਪਾਥੀਆਂ ਬਿਨਾਂ ਵੀ ਨਹੀਂ ਸਰਦਾ ਹੈਗਾ। ਅਤੇ ਬਾਕੀ ਜਿਸ ਤਰ੍ਹਾਂ ਦੀ ਵੀ ਆਪਣੀ ਜ਼ਿੰਦਗੀ ਆ, ਰੁਲੀ ਖੁਲੀ ਜਿਹੀ ਜ਼ਿੰਦਗੀ ਆ ਹੈ ਨਾ, ਪਰ ਆਪਾਂ ਇਹਦੇ ਵਿੱਚ ਬਹੁਤ ਖੁਸ਼ ਹਾਂ। ਅਤੇ ਚਲੋ ਜੀ, ਹੁਣ ਮੈਂ ਇੱਥੋਂ ਗੋਹਾ ਚੱਕ ਕੇ ਪੱਥ ਕੇ ਅਤੇ ਫਿਰ ਬਾਕੀ ਕੰਮ ਕਾਰ ਕਰਦੇ ਹਾਂ ਅਤੇ ਵੀਡੀਓ ਨੂੰ ਰੋਕਦੇ ਹਾਂ ਇੱਥੇ ਹੀ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ। ਠੀਕ ਆ ਜੀ, ਮਿਲਦੇ ਹਾਂ ਨੈਕਸਟ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.